Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਜਿਹੜੀ Single Use Plastic bag ਬਾਰੇ, ਬੈਗ ਲੋਕ ਰੀਯੂਜ਼ੇਬਲ ਗਰੋਸਰੀ ਲੈਣ ਗਏ ਆਪਣੇ ਕੋਲ ਰੱਖਦੇ ਆ, ਤੁਸੀਂ ਘਰ ਭੁੱਲ ਜਾਂਦੇ ਆ ਤੇ ਉਹਦੇ ਤੋਂ ਬਾਅਦ ਫਿਰ ਕੁਦਰਤੀ ਆ ਕੇ ਤੁਹਾਨੂੰ ਉੱਥੋਂ ਖਰੀਦਣਾ ਪੈਂਦਾ। ਬੀਸੀ ਦੇ ਵਿੱਚ ਇਹ ਅੱਜ ਤੋਂ ਨਿਯਮ ਲਾਗੂ ਹੋ ਗਿਆ, ਜਿਹੜੇ Single Use Plastic bag ਆ ਉਹਨਾਂ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਆ। ਇਹ ਅੱਜ ਤੋਂ ਕਾਨੂੰਨ ਲਾਗੂ ਹੋ ਗਿਆ ਜੁਲਾਈ ਪੰਦਰਾਂ ਤੋਂ, ਜਿਹਦਾ ਮਤਲਬ ਇਹ ਆ ਕਿ ਪਲਾਸਟਿਕ ਸ਼ਾਪਿੰਗ ਬੈਗਸ ਉਹਨਾਂ ਨੂੰ ਬੈਨ ਕਰ ਦਿੱਤਾ ਗਿਆ ਕਿ ਉਹ ਸਟੋਰਾਂ ਦੇ ਉੱਤੇ ਹੁਣ ਆਫਰ ਨਹੀਂ ਕੀਤੇ ਜਾਣਗੇ। ਜਿਹੜੇ ਕੀ ਉਹਨੂੰ ਉਹਨੂੰ ਕਹਿੰਦੇ ਆਕਸੋਡੀਗ੍ਰੇਬਲ ਪਲਾਸਟਿਕ ਜਿਹੜੀ ਪੈਕਿੰਗ ਆ ਜਾਂ ਜਿਹੜੀਆਂ ਦੂਜੀਆਂ ਸਿੰਗਲ ਯੂਜ਼ ਆਈਟਮਸ ਆ, ਉਹ ਵੀ ਅੱਜ ਤੋਂ ਇੱਥੇ ਵੇਚੀਆਂ ਨਹੀਂ ਜਾ ਸਕਦੀਆਂ, ਉਹਨਾਂ ਤੇ ਪਾਬੰਦੀ ਲੱਗ ਗਈ। ਪਲਾਸਟਿਕ ਦੇ ਉੱਤੇ ਤਾਂ ਵੈਸੇ ਹੁਣ ਸਾਰੀ ਦੇ ਉੱਤੇ ਪਾਬੰਦੀ ਲਾਉਣ ਦੀ ਗੱਲਬਾਤ ਚੱਲ ਰਹੀ ਹੈ ਕਿ ਸਾਰੀ ਦੇ ਉੱਤੇ ਪਾਬੰਦੀ ਲਾ ਦੇਣੀ ਚਾਹੀਦੀ ਹੈ ਇੱਕ ਇੱਕ ਕਰਕੇ, ਪਰ ਇੱਥੇ ਖਾਸ ਕਰਕੇ ਹੁਣ ਇਹਨਾਂ ਚੀਜ਼ਾਂ ਦੇ ਉੱਤੇ ਪਾਬੰਦੀ ਲੱਗ ਰਹੀ ਹੈ। ਉਹਦਾ ਕਾਰਨ ਇਹ ਹੈ ਕਿ ਪੋਲਿਊਸ਼ਨ ਤੇ ਸਾਰਾ ਕੁਛ ਹੁਣ ਉਹਦੇ ਫੇਜ਼ਸ ਨੇ ਅਲੱਗ-ਅਲੱਗ ਕਰਕੇ, ਇੱਕ ਕਿਸੇ ਪੜਾਅ ਦੇ ਉੱਤੇ ਇੱਕ ਚੀਜ਼ ਲਾਗੂ ਕੀਤੀ ਜਾਂਦੀ, ਕਿਸੇ ਪੜਾਅ ਦੇ ਉੱਤੇ ਦੂਜੀ ਚੀਜ਼ ਲਾਗੂ ਕੀਤੀ ਜਾਂਦੀ ਆ। ਹੁਣ ਇਹਨਾਂ ਨੇ ਇਹ ਡਿਸਾਈਡ ਕੀਤਾ ਵੀ ਪਹਿਲਾਂ ਹੀ ਡਿਸਾਈਡ ਕਰ ਲਿਆ ਸੀ, ਪਰ ਉਹ ਲਾਗੂ ਅੱਜ ਤੋਂ ਹੋ ਗਿਆ ਮੰਡੇ ਪੰਦਰਾਂ ਜੁਲਾਈ ਤੋਂ, ਕਿ ਤੁਸੀਂ ਸਿੰਗਲ ਯੂਜ਼ ਪਲਾਸਟਿਕ ਦੇ ਬੈਗ ਦੇ ਉੱਤੇ ਪਾਬੰਦੀ ਨਹੀਂ, ਉਹ ਤੇ ਰੱਖਿਆ ਜਾ ਸਕਦਾ। ਜਿਹੜੇ ਦੇ ਉੱਤੇ ਤੁਸੀਂ ਗਰੋਸਰੀ ਪਾ ਕੇ ਲੈ ਕੇ ਜਾਂਦੇ, ਜਿਹੜਾ ਦੋ ਡਾਲਰ ਦਾ ਉੱਥੇ ਤੁਹਾਨੂੰ ਦਿੰਦੇ ਆ ਗਰੋਸਰੀ ਸਟੋਰ ਦੇ ਉੱਤੇ, ਜੇਕਰ ਤੁਹਾਡੇ ਕੋਲ ਨਾ ਹੋਵੇ, ਉਹ ਵੀ ਤੇ ਪਲਾਸਟਿਕ ਦਾ, ਪਰ ਉਹ ਬਾਰ-ਬਾਰ ਯੂਜ਼ ਹੋ ਸਕਦਾ, ਰੀਯੂਜ਼ੇਬਲ ਆ। ਸਿੰਗਲ ਯੂਜ਼ ਆ ਜਿਹੜਾ ਮਤਲਬ ਆਪਾਂ ਲਿਜਾ ਕੇ ਉਹ ਮਿਲਦਾ ਸੀ ਤੇ ਉਹਨੂੰ ਪਾ ਕੇ ਉਹ ਸਿੱਟ ਦਿੰਦੇ ਸੀ। ਵੈਸੇ ਤਾਂ ਬੜੇ ਚਿਰ ਦੀ ਲੱਗ ਚੁੱਕੀ ਹੈ, ਪਹਿਲਾਂ ਹੀ ਜਿਹੜੇ ਗਰੋਸਰੀ ਸਟੋਰਾਂ ਵਾਲੇ ਉਹ ਸਵਿਚ ਕਰ ਚੁੱਕੇ ਆ, ਪਰ ਉੱਥੇ ਉਹਨਾਂ ਦੀ ਮਰਜ਼ੀ ਸੀ, ਉਹ ਕਰ ਵੀ ਸਕਦੇ ਸੀ, ਨਹੀਂ ਵੀ ਕਰ ਸਕਦੇ। ਪਰ ਹੁਣ ਅੱਜ ਤੋਂ ਪੰਦਰਾਂ ਜੁਲਾਈ ਤੋਂ ਇਹ ਪਾਬੰਦੀ ਲੱਗ ਚੁੱਕੀ, ਹੁਣ ਤੁਸੀਂ ਉਹਨੂੰ ਯੂਜ਼ ਨਹੀਂ ਕਰ ਸਕਦੇ, ਤੁਹਾਨੂੰ ਆਫਰ ਨਹੀਂ ਕੀਤਾ ਜਾਊਗਾ। ਸੋ ਇਹ ਇੱਕ ਵੱਡਾ ਕਦਮ ਹੈ। ਹੁਣ ਅਲਟੀਮੇਟਲੀ ਇਹ ਹੈ ਕਿ ਸਾਰੀ ਦੀ ਸਾਰੀ ਪਲਾਸਟਿਕ ਦੇ ਉੱਤੇ ਪਾਬੰਦੀ ਲੱਗ ਜਾਣੀ। ਪਰ ਜਿਹੜੀ ਚੀਜ਼ ਪਲਾਸਟਿਕ ਅਸਲ ਦੇ ਵਿੱਚ ਉਹ ਚੀਜ਼ ਆ ਜਿਹੜੀ ਕੁਦਰਤ ਦੇ ਵਿੱਚ ਨਹੀਂ ਸੀ। ਬਹੁਤ ਚੀਜ਼ਾਂ ਸੀ ਜਿਹੜੀਆਂ ਕੁਦਰਤ ਦੇ ਵਿੱਚ ਨਹੀਂ ਸੀ, ਮਨੁੱਖ ਨੇ ਆਪ ਬਣਾਈਆਂ, ਤੇ ਜਿਹੜੀਆਂ ਜਿਹੜੀਆਂ ਨੇ ਆਪ ਬਣਾਈਆਂ, ਕੁਦਰਤ ਨੂੰ ਇਹ ਕਹਿੰਦੀ ਆ ਵੀ ਉਹ ਤੂੰ ਦੁਬਾਰਾ ਵਾਪਸ ਆ ਉੱਥੇ ਜਿੱਥੋਂ ਤੁਰੇ ਸੀ। ਉਹਦੇ ਵਿੱਚੋਂ ਇੱਕ ਆਹ single use plastic, single use single use ਤੋਂ ਬਾਅਦ ਮਲਟੀ ਯੂਜ਼ ਦੇ ਉੱਤੇ ਆਉਣਗੇ ਤੇ ਹੌਲੀ ਹੌਲੀ ਇਹ ਸਾਰੀਆਂ ਬੰਦ ਕਰ ਦੇਣਗੇ। ਸਮੱਸਿਆ ਇੱਕੋ ਹੀ ਆ ਇਹਦੀ, ਉਹ ਇਹ ਆ ਕਿ ਹੈ ਤੇ ਬਹੁਤ ਵਧੀਆ, ਕਾਗਜ਼ ਦਾ ਤੁਸੀਂ ਲਾਓਗੇ, ਉਹ ਪੇਪਰ ਬੈਗ ਲਾਓਗੇ, ਉਹ ਤੇ ਫਟ ਜਾਂਦਾ, ਬਹੁਤੀਆਂ ਚੀਜ਼ਾਂ ਨਹੀਂ ਪਾਈਆਂ ਜਾ ਸਕਦੀਆਂ, ਇੱਕੋ ਵਾਰੀ ਯੂਜ਼ ਕਰਦੇ ਆ। ਦੂਜੇ ਫਟਦੇ ਨਹੀਂ, ਸਟੋਰ ਕਰਨਾ, ਇਹ ਕਾਗਜ਼ ਬਣਾਉਣ ਲਈ ਤੁਹਾਨੂੰ ਕਿੰਨੇ ਦਰਖਤਾਂ ਨੂੰ ਕੱਟਣਾ ਪੈਂਦਾ। ਪਲਾਸਟਿਕ ਦਾ ਫਾਇਦਾ ਹੈ ਵੀ ਦਰਖਤ ਕੋਈ ਨਹੀਂ ਕੱਟਣਾ ਪੈਂਦਾ। ਪਲਾਸਟਿਕ ਦਾ ਇੱਕੋ ਹੀ ਰੌਲਾ ਪਿਆ ਕਿ ਇਹਦੇ ਬਾਅਦ ਚ ਕਰਨਾ ਕੀ ਹੈ ਇਹਦਾ।
ਇਹਨੂੰ ਡਿਸਟਰੋਏ ਕਿੱਦਾਂ ਕਰਨਾ? ਸਿੱਟੋਗੇ ਕਿੱਥੇ? ਜਿੱਥੇ ਵੀ ਸਿੱਟ ਦੋਗੇ ਇਹਨੇ ਗਲਣਾ ਨਹੀਂ, ਇਹਨੇ ਪੰਜ ਸੌ ਸਾਲ ਤੱਕ ਨਹੀਂ ਗਲਣਾ। ਤੁਸੀਂ ਪਲਾਸਟਿਕ ਦਾ ਬੈਗ ਕਿਤੇ ਸਿੱਟ ਦਿਓ, ਧਰਤੀ ਦੇ ਵਿੱਚ ਦੱਬ ਦਿਓ, ਗਲਦਾ ਹੀ ਨਹੀਂ, ਕੁਛ ਨਹੀਂ ਹੁੰਦਾ। ਇਹਨੂੰ ਟੁੱਟ ਜਾਊਗਾ, ਛੋਟਾ ਛੋਟਾ ਹੋ ਜਾਊਗਾ, ਪਰ ਉਹਦੀ ਕੰਪੋਜੀਸ਼ਨ ਨਹੀਂ ਬਦਲੂਗੀ। ਦੂਜਾ ਤਰੀਕਾ ਹੈ ਵੀ ਸਮੁੰਦਰ 'ਚ ਸਿੱਟ ਦਿਓ। ਸਮੁੰਦਰ 'ਚ ਇੰਨਾ ਕੁ ਪਹਿਲਾਂ ਹੀ ਜਮ੍ਹਾਂ ਹੋ ਚੁੱਕਾ ਵੀ ਉੱਥੇ ਦੇ ਜਿਹੜੀਆਂ ਮੱਛੀਆਂ ਤੇ ਬਾਕੀ ਜੀਵਾਂ ਨੂੰ ਖਤਰਾ ਪੈਦਾ ਹੋਇਆ। ਤੀਜਾ ਆ ਵੀ ਇਹਨੂੰ ਅੱਗ ਲਾ ਦਿਓ। ਅੱਗ ਲਾ ਦਿਓ, ਜਿਹੜੀ ਗੈਸ, ਜਿਹੜਾ ਧੂੰਆਂ ਇਹਦੇ ਵਿੱਚੋਂ ਨਿਕਲਦਾ, ਉਹ ਬਿਲਕੁਲ ਹੀ ਬਿਮਾਰੀ ਦਾ ਘਰ ਆ। ਸੋ ਇਹਦਾ ਕਿਉਂਕਿ ਕੁਝ ਹੋ ਨਹੀਂ ਸਕਦਾ, ਇਸ ਕਰਕੇ ਉਹਨਾਂ ਨੇ ਕਿਹਾ ਵੀ ਇਹਨੂੰ ਬੈਨ ਕਰ ਲਓ। ਤੇ ਇੱਕ ਇੱਕ ਸਟੈਪ ਵਜੋਂ ਹੁਣ ਜਿਹੜਾ ਬੈਨ ਹੋ ਰਿਹਾ ਆ, ਜਿਹੜੀ ਮਿਨਿਸਟਰੀ ਆਫ ਐਨਵਾਇਰਮੈਂਟ ਜਿਹੜੀ ਹੈਗੀ ਆ, Ministry of Environment and Climate Change, ਉਹਨਾਂ ਨੇ ਇਹ ਅੱਜ ਰਿਲੀਜ਼ ਕੀਤੀ ਆ। ਤਾਂ ਰਿਟੇਲਰ ਤੁਹਾਨੂੰ ਪਤਾ ਹੀ ਆ ਵੀ ਚਾਰਜ ਕਰਦੇ ਆ ਘੱਟੋ ਘੱਟ ਪੱਚੀ ਸੈਂਟ ਇਹ ਪੇਪਰ ਜਿਹੜੀ ਸ਼ਾਪਿੰਗ ਬੈਗ ਦੇ ਤੇ ਦੋ ਡਾਲਰ ਰੀਯੂਜ਼ੇਬਲ ਬੈਗ ਦੇ ਸਟੋਰਾਂ ਦੇ ਵਿੱਚ, ਜੇ ਤੁਸੀਂ ਫਰੂਟ, ਵੈਜੀਟੇਬਲ ਜਾਂ ਬਲਕ ਫੂਡ ਜਾਂ ਕੋਈ ਹੋਰ ਜਿਹੜਾ ਮੀਟ ਆ ਜਾਂ ਜਿਹੜੀਆਂ ਦੂਜੀਆਂ ਚੀਜ਼ਾਂ ਨੇ, ਉਹ ਇਹ ਰੈਗੂਲੇਸ਼ਨ ਤੋਂ ਜਿਹੜੀਆਂ ਚਾਰਜਿਸ ਤੋਂ ਪਾਸੇ ਰੱਖੀਆਂ ਗਈਆਂ। ਸੋ ਹੁਣ ਇਸ ਚੀਜ਼ ਦੇ ਵਿੱਚ ਇਹ ਅੱਜ ਤੋਂ ਨਿਯਮ ਲਾਗੂ ਆ ਤੇ ਚੰਗੀ ਗੱਲ ਆ, ਆਉਣ ਵਾਲੇ ਸਮੇਂ ਦੇ ਵਿੱਚ ਵਾਤਾਵਰਨ ਦਾ ਫਾਇਦਾ ਇਹਦੇ ਨਾਲ ਜ਼ਰੂਰ ਹੋਊਗਾ। ਅਗਲੀ ਗੱਲਬਾਤ ਦੋਸਤੋ, ਅਮਰੀਕਾ ਦੇ ਵਿੱਚ ਰਾਸ਼ਟਰਪਤੀ ਦੀ ਚੋਣ ਲੜ ਰਹੇ ਤੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਉੱਤੇ ਹਮਲਾ ਹੋਇਆ, ਉਹਦਾ ਅਸਰ ਕੈਨੇਡਾ ਤੱਕ ਵੀ ਪੈ ਰਿਹਾ। ਅੱਜ ਵੀ ਕੈਨੇਡਾ ਦੀਆਂ ਸਾਰੀਆਂ ਅਖਬਾਰਾਂ ਦੇ ਵਿੱਚ ਪਹਿਲੀ ਖਬਰ ਇਹੀ ਆ, ਅਸੀਂ ਸਾਰੇ ਸੁਣ ਚੁੱਕੇ ਹਾਂ ਖਬਰ, ਵੀਹਾਂ ਸਾਲਾਂ ਦੇ ਇੱਕ ਨੌਜਵਾਨ ਨੇ ਜਿਹੜਾ ਚਾਰ ਸੌ ਫੁੱਟ ਦੂਰ ਜਿੱਥੇ ਰੈਲੀ ਹੋ ਰਹੀ ਸੀ ਉੱਥੇ ਖੜ੍ਹਾ ਹੋ ਕੇ ਤੇ ਉਹਨੇ ਉਹਦੇ ਲੰਮਾ ਪੈ ਕੇ ਛੱਤ ਦੇ ਉੱਤੇ ਗੋਲੀ ਚਲਾਈ। ਗੋਲੀ ਡੋਨਲਡ ਟਰੰਪ ਦੇ ਕੰਨ ਦੇ ਉੱਤੇ ਲੱਗ ਕੇ ਚਲੀ ਗਈ, ਬਲੱਡ ਆਇਆ ਤੇ ਜਿਹੜੀ ਇਹ ਖਬਰ ਅਸੀਂ ਸਾਰਿਆਂ ਨੇ ਸੁਣੀ। ਹੁਣ ਉਹ ਤੋਂ ਬਾਅਦ ਅਮਰੀਕਾ 'ਚ ਚਿੰਤਾ ਪੈਦਾ ਹੋ ਗਈ ਵੀ ਅਮਰੀਕਾ ਜਿਹਦੇ ਕੋਲੇ ਇੰਨਾ ਸਾਰਾ ਇੰਤਜ਼ਾਮ ਆ, ਉਹਦੇ ਲੀਡਰ ਦੇ ਉੱਤੇ ਹਮਲਾ ਹੋ ਸਕਦਾ ਕਿਸੇ ਪਾਰਟੀ ਦੇ, ਤੇ ਕੈਨੇਡਾ ਦੇ ਵਿੱਚ ਕੀ ਹੋਊਗਾ? ਕੈਨੇਡਾ ਦੇ ਜਿਹੜੇ ਪਬਲਿਕ ਸੇਫਟੀ ਮਿਨਿਸਟਰ ਨੇ ਆਪਣੇ ਡੋਮਿਨਿਕ ਲੈਬਲਾ, ਉਹਨਾਂ ਨੇ ਡੋਮਿਨਿਕ ਲੈਬਲਾ ਨੇ ਵੀ ਇਹ ਕਿਹਾ ਆ ਕਿ ਸਾਡੀ ਸੁਰੱਖਿਆ ਨੂੰ ਲੈ ਕੇ ਅਸੀਂ ਆਰ ਸੀ ਐਮ ਪੀ ਦੇ ਉੱਤੇ ਪੂਰਾ ਟਰਸਟ ਕਰਦੇ ਹਾਂ, ਸਾਨੂੰ ਭਰੋਸਾ ਤੇ ਅਸੀਂ ਠੀਕ ਠਾਕ ਆ। ਅਮਰੀਕਾ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਇਹ ਜਿਹੜੇ ਸਿਆਸਤਦਾਨ ਨੇ ਇਹਨਾਂ ਦੇ ਵਿੱਚ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੈ। ਅੱਜ ਸੋਮਵਾਰ ਸਵੇਰੇ ਇਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਆ। ਇਸ ਗੱਲਬਾਤ ਦੇ ਵਿੱਚ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੀ ਕਰੋਗੇ, ਅਮਰੀਕਾ ਦੇ ਵਿੱਚ ਹਮਲਾ ਹੋ ਗਿਆ ਤੇ ਇੱਥੇ ਇਲੈਕਸ਼ਨ ਤਰ੍ਹਾਂ ਤਰ੍ਹਾਂ ਦੀਆਂ ਹੁੰਦੀਆਂ ਰਹਿੰਦੀਆਂ, ਇੱਥੇ ਨੂੰ ਕੀ ਆ? ਉਹ ਕਹਿੰਦੇ ਵੀ ਅਸੀਂ ਐਤਵਾਰ ਨੂੰ ਆਰ ਸੀ ਐਮ ਪੀ ਕਮਿਸ਼ਨਰ, ਜਿਹੜੀ ਸੀਸਸ ਆ ਉਹਨਾਂ ਦੇ ਡਾਇਰੈਕਟਰ ਤੇ ਜਿਹੜੇ ਡਿਪਟੀ ਪਬਲਿਕ ਸੇਫਟੀ ਮਿਨਿਸਟਰ ਆ ਉਹਨਾਂ ਦੇ ਨਾਲ ਮੀਟਿੰਗ ਸੱਦੀ ਸੀ ਤੇ ਇਹਦੇ ਵਿੱਚ ਕਹਿੰਦੇ ਮਤਲਬ ਪ੍ਰੋਬੇਬਿਲਿਟੀ ਦੀ ਗੱਲ ਕੀਤੀ ਉਹਨਾਂ ਨੇ, ਕਿੰਨੀ ਕੁ ਸੰਭਾਵਨਾ ਹੋ ਸਕਦੀ ਹੈ ਇਸ ਹਮਲੇ ਤੋਂ ਬਾਅਦ, ਵੀ ਕਿੰਨੀ ਕੁ ਚੌਕਸੀ ਕਰਨੀ ਚਾਹੀਦੀ ਹੈ, ਇੱਥੇ ਕੀ ਕਰਨਾ ਚਾਹੀਦਾ। ਜਿਹੜੀ ਸਰਕਾਰ ਆ ਉਹ ਇਸ ਮਾਮਲੇ ਦੇ ਵਿੱਚ ਮਤਲਬ ਕੀ ਕੀਤਾ ਜਾਣਾ ਚਾਹੀਦਾ ਉਹ ਉਹਦੇ ਵੇਰਵੇ ਦੇ ਉੱਤੇ ਟਿੱਪਣੀ ਨਹੀਂ ਕਰ ਰਹੀ, ਪਰ ਉਹ ਕਹਿੰਦੇ ਸਾਨੂੰ ਪਤਾ ਹੈ ਕਿ ਆਰ ਸੀ ਐਮ ਪੀ ਜਿਹੜੇ ਕੈਨੇਡਾ ਦੇ ਵਿੱਚ ਸਿਆਸਤਦਾਨਾਂ ਦੀ ਸੁਰੱਖਿਆ ਕਰ ਸਕਦੀ ਹੈ ਤੇ ਇਸ ਕਰਨ ਦੇ ਯੋਗ ਆ। ਉਹਨਾਂ ਨੇ ਐਤਵਾਰ ਨੂੰ ਜਿਹੜੀ ਕਹਿੰਦੇ ਮੈਸੇਜ ਰਾਹੀਂ ਕੰਜ਼ਰਵੇਟਿਵ ਲੀਡਰ ਨੇ ਪੀਅਰ ਪੋਲੀਏਵ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਸੀ ਤੇ ਜਿਹੜੇ ਪੀਅਰ ਪੋਲੀਏਵ ਨੇ ਉਹਨਾਂ ਨੂੰ ਵੀ ਇਹਦੇ ਬਾਰੇ ਜਿਹੜਾ ਦੱਸਿਆ ਗਿਆ। ਔਰ ਪੈਂਸਿਲਵੇਨੀਆ ਦੇ ਜਿਹੜਾ ਬਟਲਰ ਦੇ ਵਿੱਚ ਜਦੋਂ ਸਟੇਜ ਦੇ ਉੱਤੇ ਡੋਨਲਡ ਟਰੰਪ ਬੋਲ ਰਹੇ ਸੀ, ਇੱਕ ਵਿਅਕਤੀ ਨੇ ਗੋਲੀਆਂ ਚਲਾ ਦਿੱਤੀਆਂ ਤੇ ਉਹ ਜਿਹੜੇ ਸੀਕ੍ਰੇਟ ਸਰਵਿਸਿਜ਼ ਏਜੰਟ ਸੀਗੇ ਉਹਨਾਂ ਨੇ ਉਹਨੂੰ ਗੋਲੀਆਂ ਚਲਾਉਣ ਵਾਲੇ ਨੂੰ ਮਾਰ ਦਿੱਤਾ। ਹਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਵੀ ਹਮਲਾ ਕੀਤਾ ਕਿਉਂ ਗਿਆ। ਦੱਸਿਆ ਇਹ ਗਿਆ ਵੀ ਉਹਦਾ ਮੋਟਿਵ ਨਹੀਂ ਕਲੀਅਰ, ਬੰਦਾ ਚੰਗਾ ਸੀ ਕਹਿੰਦੇ, ਉਹਦਾ ਰੈਕਡ ਚੰਗਾ, ਮਤਲਬ ਕਿ ਉਹਦਾ ਬੈਕਗਰਾਉਂਡ ਜਾਂ ਉਹਦਾ ਕੋਈ ਰੈਕਡ ਇੱਦਾਂ ਦਾ ਮਾੜਾ ਨਹੀਂ ਸੀ, ਪਰ ਉਹ ਜਿਹੜੀ ਹਰ ਇੱਕ ਜਿਹੜੀ ਸਿਆਸਤਦਾਨ ਨੇ ਇਸ ਘਟਨਾ ਦੀ ਨਿੰਦਾ ਕੀਤੀ ਆ ਤੇ ਇਹਦੇ ਬਾਰੇ ਹੋਰ ਜਿਹੜੀਆਂ ਡਿਟੇਲਸ ਆ ਉਹਦੇ ਬਾਰੇ ਵੀ ਕੀਤੀਆਂ ਜਾ ਰਹੀਆਂ। ਪਰ ਹਜੇ ਤੱਕ ਮਾੜੀ ਗੱਲ ਹੋਈ ਗੋਲੀ ਚੱਲੀ, ਪਰ ਚੰਗੀ ਗੱਲ ਇਹ ਦੱਸੀ ਜਾ ਰਹੀ ਹੈ ਵੀ ਇਹ ਰੈਂਡਮ ਅਟੈਕ ਸੀ, ਉਸ ਬੰਦੇ ਦਾ ਆਪਣਾ ਹੀ ਸਾਰੀ ਸਕੀਮ ਸੀਗੀ ਇਹ ਲੱਗਦੀ ਹੁਣੇ ਤੱਕ ਜਿਹੜੀ ਹੈ, ਕਿਉਂਕਿ ਉਹ ਤੇ ਮਾਰਿਆ ਜਾ ਚੁੱਕਾ, ਉਹਦੇ ਘਰ ਦੇ ਪੁਲਿਸ ਦੇ ਨਾਲ ਜਿਹੜਾ ਸਹਿਯੋਗ ਦੇ ਰਹੇ ਆ ਜਾਂ ਸਾਰੀਆਂ ਏਜੰਸੀ ਦੇ ਨਾਲ ਜੋ ਜਾਣਕਾਰੀ ਚਾਹੀਦੀ ਹੈ ਉਹ ਸਾਰਿਆਂ ਦੇ ਵਿੱਚੋਂ ਜਿਹੜੀ ਇਹਨਾਂ ਨੇ ਹੁਣ ਦੱਸਿਆ ਅਮਰੀਕਾ ਨੇ ਵੀ ਇੱਦਾਂ ਦੀ ਕੋਈ ਗੱਲ ਨਹੀਂ ਵੀ ਕਿ ਇੱਕ ਅੱਤਵਾਦੀ ਸੰਗਠਨ ਦੇ ਨਾਲ ਸੰਬੰਧ ਸੀ ਜਾਂ ਕੋਈ ਦੇਸ਼ ਇਹਦੇ 'ਚ ਇਨਵੋਲਵ ਸੀ ਜਾਂ ਕੁਛ ਇੱਦਾਂ ਦੀ ਜਾਂ ਕੋਈ ਪੋਲੀਟੀਕਲੀ ਕੋਈ ਗੱਲਬਾਤ ਸੀ। ਕਨਸਪੀਰੇਸੀ ਥਿਊਰੀਜ਼ ਬਹੁਤ ਹੋ ਸਕਦੀਆਂ, ਪਰ ਰਾਸ਼ਟਰਪਤੀ ਬਾਈਡਨ ਨੇ ਵੀ ਜਿਹੜਾ ਬਿਆਨ ਦੇ ਕੇ ਕਿਹਾ ਵੀ ਤੁਸੀਂ ਘੱਟੋ ਘੱਟ ਆਪਣੀਆਂ ਥਿਊਰੀਆਂ ਨਾ ਬਣਾਓ, ਕਨਸਪੀਰੇਸੀ ਥਿਊਰੀਜ਼ ਜਿਹੜੀਆਂ ਨਾ ਬਣਾਈਆਂ ਜਾਣ। ਤੇ ਹੁਣ ਇਹਦੇ ਤੋਂ ਬਾਅਦ ਅੱਗੇ ਕੀ ਕਾਰਵਾਈ ਹੁੰਦੀ ਆ ਉਹ ਦੇਖਣ ਵਾਲੀ ਗੱਲ ਹੋਊਗੀ। ਦੂਜਾ ਇਹਦੇ ਨਾਲ ਇੱਕ ਹੋਰ ਗੱਲਾਂ ਬਾਤਾਂ ਕੁਝ ਜੁੜੀਆਂ ਆ, ਜਿਹੜੇ ਵੱਖਰੀ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਆ ਉਹ ਇੱਕ ਇੱਥੇ ਯੂਬੀਸੀ ਦੇ ਵਿੱਚ ਸਮੱਸਿਆ ਪੈਦਾ ਹੋਈ ਆ। ਡਾਕਟਰ ਕਰੀਨ ਪਿੰਡਰ ਨੇ ਇੱਥੇ ਯੂਬੀਸੀ ਦੇ ਵਿੱਚ ਮੈਡੀਕਲ ਸਕੂਲ ਦੇ ਵਿੱਚ ਪ੍ਰੋਫੈਸਰ ਨੇ, ਉਹਨਾਂ ਨੇ ਇੱਕ ਜਿਹੜੀ ਕੰਟਰੋਵਰਸ਼ੀਅਲ ਮੈਸੇਜ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤਾ ਜਿਹਦਾ ਹੁਣ ਤੱਕ ਰੌਲਾ ਰੱਪਾ ਪੈ ਰਿਹਾ। ਉਹ ਕੰਟਰੋਵਰਸ਼ੀਅਲ ਮੈਸੇਜ ਉਹਨਾਂ ਨੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਉਹ ਇਹ ਡੋਨਲਡ ਟਰੰਪ ਦੇ ਉੱਤੇ ਹੋਏ ਹਮਲੇ ਦੇ ਸੰਬੰਧ ਦੇ ਵਿੱਚ ਪਾਇਆ ਤੇ ਜਿਹੜਾ ਟਵਿੱਟਰ ਦੇ ਉੱਤੇ ਉਹਨਾਂ ਨੇ ਮੈਸੇਜ ਉਹਨਾਂ ਨੇ ਪਾਇਆ ਕਿ "Damn, so close, too bad", ਇਹ ਉਹਨਾਂ ਨੇ ਉਹਦੇ ਉੱਤੇ ਲਿਖ ਦਿੱਤਾ ਤੇ ਬਾਅਦ ਦੇ ਵਿੱਚ ਕਮੈਂਟ ਦੇ ਰਿਪਲਾਈ ਕੀਤਾ ਕਿ what a glory what a glorious day this could have been। ਤੇ ਇਹਦੇ ਨਾਲ ਫਿਰ ਹੁਣ ਰੌਲਾ ਰੱਪਾ ਪੈ ਗਿਆ ਵੀ ਇੱਕ ਬੰਦਾ ਪ੍ਰੋਫੈਸਰ ਤੇ ਕੋਈ ਵੀ ਹੋਵੇ, ਵਾਇਲੈਂਸ ਨੂੰ ਕਿੱਦਾਂ ਪ੍ਰਮੋਟ ਕੀਤਾ ਜਾ ਸਕਦਾ? ਤੁਹਾਡੀ ਕਿਸੇ ਨਾਲ ਵਿਚਾਰ ਮਿਲਦੇ ਆ, ਕਿਸੇ ਨਾਲ ਨਹੀਂ ਮਿਲਦੇ, ਤੁਸੀਂ ਵਾਇਲੈਂਸ ਕਿੱਦਾਂ ਪ੍ਰਮੋਟ ਕਰ ਸਕਦੇ ਆ? ਹਿੰਸਾ ਨੂੰ ਕਿੱਦਾਂ ਤੁਸੀਂ ਅੱਗੇ ਰੱਖ ਸਕਦੇ ਆ? ਜਿਹੜਾ ਉਹਨਾਂ ਨੇ ਇਹ ਕਿਹਾ ਕਿ ਯੂਬੀਸੀ ਨੇ ਕਿਹਾ ਕਿ ਸਾਨੂੰ ਪਤਾ ਹੈ ਇਸ ਗੱਲ ਦਾ ਕਿ ਉਹਦੇ ਜਿਹੜੀ ਪੋਸਟ ਪਾਈ ਹੈ, ਅਸੀਂ ਉਹ ਕਹਿੰਦੇ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਇਸ ਗੱਲ ਦੇ ਉੱਤੇ ਕਹਿ ਰਿਹਾ ਕਿ ਯੂਨੀਵਰਸਿਟੀ ਕਿਸੇ ਤਰ੍ਹਾਂ ਦੀ ਵਾਇਲੈਂਸ ਨੂੰ ਜਿਹੜੀ ਨਹੀਂ ਸਪੋਰਟ ਕਰਦੀ। ਜਿਹੜੇ ਐਕਸਪਰਟ ਨੇ ਜਿਵੇਂ ਉਹ ਇਹ ਦੱਸ ਰਹੇ ਆ ਕਿ ਜਿਹੜਾ ਵਾਇਲੈਂਸ ਨੂੰ ਸੈਲੀਬ੍ਰੇਟ ਕਰਨਾ ਮਤਲਬ ਕਿਸੇ ਪੋਲੀਟੀਕਲ ਫਿਗਰ ਦੇ ਨਾਲ ਹੋਵੇ ਜਾਂ ਕਿਸੇ ਹੋਰ ਨਾਲ ਹੋਵੇ, ਇਹ ਮਾੜੀ ਗੱਲ ਆ ਤੇ ਗਲਤ ਆ ਤੇ ਇਹ ਕਦੇ ਵੀ ਐਕਸੈਪਟੇਬਲ ਨਹੀਂ ਹੁੰਦੀ। ਵਾਇਲੈਂਸ ਨੂੰ ਤੁਸੀਂ ਸੈਲੀਬ੍ਰੇਟ ਨਹੀਂ ਕਰ ਸਕਦੇ। ਇਹ ਆਧੁਨਿਕ ਜ਼ਮਾਨੇ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ, ਭਾਵੇਂ ਕਿਸੇ ਨਾਲ ਤੁਹਾਡੀ ਬਣਦੀ ਹੈ, ਕਿਸੇ ਨਾਲ ਨਹੀਂ ਬਣਦੀ, ਇਹ ਕਦੇ ਵੀ ਐਕਸੈਪਟੇਬਲ ਨਹੀਂ ਹੁੰਦਾ ਤੇ ਇਹਨੂੰ ਕੰਡੈਮ ਕੀਤਾ ਜਾਣਾ ਚਾਹੀਦਾ। ਇਹ ਇੱਕ ਉੱਥੇ ਹਮੀਸ਼ ਟੈਲਫਰਡ ਨੇ, ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ, ਉਹਨਾਂ ਦਾ ਕਮੈਂਟ ਆ ਇਸ ਗੱਲ ਦੇ ਉੱਤੇ। ਜਿਹੜੀ ਪੋਲੀਟੀਕਲ ਵਾਇਲੈਂਸ ਆ ਕਿ ਜਿਸ ਕਿਸਮ ਦੀ ਉਹ, ਹਾਲਾਂਕਿ ਇਸ ਤਰ੍ਹਾਂ ਦੀ ਵਾਇਲੈਂਸ ਕੈਨੇਡਾ ਦੇ ਵਿੱਚ ਬਹੁਤ ਰੇਅਰ ਆ, ਕੋਈ ਇੱਕਾ ਦੁੱਕਾ ਘਟਨਾਵਾਂ ਇਸ ਤਰ੍ਹਾਂ ਦੀਆਂ ਇੱਥੇ ਹੋਈਆਂ ਹੋਣਗੀਆਂ। ਸੋ ਉਧਰ ਮਤਲਬ ਉਧਰ ਅਮਰੀਕਾ ਦੇ ਵਿੱਚ ਹੋਈ ਇਸ ਵਾਰਦਾਤ ਦਾ ਅਸਰ ਇੱਧਰਲੇ ਪਾਸੇ ਪੈ ਰਿਹਾ। ਜਿਹੜੀ ਇੱਕ ਬੀਸੀ ਦੇ ਉਹ ਹਾਲਾਂਕਿ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ ਇਸ ਗੱਲਬਾਤ ਦੇ ਉੱਤੇ ਵੀ ਪ੍ਰੋਫੈਸਰ ਟਿਲਫਰਡ ਨੇ, ਇਹਨਾਂ ਨੇ ਇਹ ਵੀ ਹਾਈਲਾਈਟ ਕੀਤੀ ਹੈ ਕਿ ਜਿਹੜਾ ਪੋਲੀਟੀਕਲ ਜਿਹੜਾ ਡਿਵਾਈਡ ਆ ਬ੍ਰਿਟਿਸ਼ ਕੋਲੰਬੀਆ ਦੇ ਉੱਤੇ ਕੁਝ ਮਾਮਲਿਆਂ ਦੇ ਉੱਤੇ, ਜਿਵੇਂ ਡਰੱਗ ਇਸ਼ੂਜ਼ ਨੇ, ਡਰੱਗ ਲੀਗਲਾਈਜੇਸ਼ਨ ਦੇ ਮਾਮਲੇ ਦੇ ਉੱਤੇ ਜਾਂ ਸੈਕਸ਼ੂਅਲ ਐਜੂਕੇਸ਼ਨ ਦੇ ਮਾਮਲੇ ਦੇ ਉੱਤੇ ਵੀ, ਇਹਨੂੰ ਵੀ ਸਾਨੂੰ ਜਿਹੜਾ ਹੈਗਾ ਆ ਕਰਨਾ ਚਾਹੀਦਾ। ਪੋਲੀਟੀਕਲ ਵਾਇਲੈਂਸ ਦੇ ਖਿਲਾਫ ਸਾਨੂੰ ਜਾਗਰੂਕਤਾ ਪੈਦਾ ਕਰਨੀ ਚਾਹੀਦੀ ਹੈ। ਦੂਜਾ, ਹੁਣ ਇਹਦਾ ਗਨ ਓਨਰਸ਼ਿਪ ਦੇ ਨਾਲ ਵੀ ਉਸ ਸੰਦਰਭ ਦੇ ਵਿੱਚ ਵੀ ਦੇਖਿਆ ਜਾ ਰਿਹਾ ਇਹਨੂੰ। ਟੈਲਫੋਰਡ ਨੇ ਵੀ ਮੈਂਸ਼ਨ ਕੀਤਾ ਹੈ ਕਿ ਅਮਰੀਕਾ ਦੇ ਵਿੱਚ ਜਿਹੜੀ ਗਨ ਓਨਰਸ਼ਿਪ ਆ, ਕੈਨੇਡਾ ਦੇ ਵਿੱਚ ਜਿਹੜੀ ਆ ਉਸ ਮਤਲਬ ਉਹ ਵੀ ਇੱਕ ਰਿਸਕ ਆ ਉੱਥੇ ਇਸ ਕਿਸਮ ਦਾ। ਸੋ ਇਹਦੇ ਕਨਸੀਕੁਐਂਸਸ ਹੋਣਗੇ। ਹਾਲਾਂਕਿ ਸਾਹਮਣੇ ਉਹਨਾਂ ਨੇ ਇੱਦਾਂ ਤਾਂ ਨਹੀਂ ਕਿਹਾ ਵੀ ਇਹਦੇ ਨਤੀਜੇ ਕੀ ਹੋਣਗੇ, ਵੀ ਇਹਨਾਂ ਨੇ ਜਿਹੜੇ ਉਹਨਾਂ ਨੇ ਐਕਸ ਦੇ ਉੱਤੇ ਜਿਹੜੀ ਇਹਨੂੰ ਵਾਇਲੈਂਸ ਨੂੰ ਪ੍ਰਮੋਟ ਕਰਨ ਦਾ ਯਤਨ ਕੀਤਾ, ਪਰ ਇਹ ਆ ਕਿ ਇਹ ਮਾੜੀ ਗੱਲ ਆ ਤੇ ਇਹ ਇਹ ਨਹੀਂ ਹੋਣੀ ਚਾਹੀਦੀ। ਇਹਨੇ ਇੱਕ ਨਵਾਂ ਵਾਦ ਵਿਵਾਦ ਅੱਜ ਇਸ ਮਾਮਲੇ ਦੇ ਵਿੱਚ ਜਿਹੜਾ ਅਗਲਾ ਵਾਦ ਵਿਵਾਦ ਆ ਉਹ ਪੈਦਾ ਕਰ ਦਿੱਤਾ। ਅਗਲੀ ਗੱਲਬਾਤ ਦੋਸਤੋ ਬਟਰਫਲਾਈਜ਼ ਬਾਰੇ, ਤਿਤਲੀਆਂ ਬਾਰੇ ਆ। ਤਿਤਲੀਆਂ ਬਾਰੇ ਕੀ ਗੱਲ ਹੋ ਸਕਦੀ ਹੈ ਜਾਂ ਤਿਤਲੀਆਂ ਦੀ ਖਬਰ ਕਿੰਨੀ ਕੁ ਮਹੱਤਵਪੂਰਨ ਹੋ ਸਕਦੀ, ਸਾਨੂੰ ਇਦਾਂ ਲੱਗਦਾ, ਪਰ ਇਹ ਖਬਰ ਬਹੁਤ ਮਹੱਤਵਪੂਰਨ ਆ। ਜਿਹੜੇ ਇਹ ਇਸ ਹਾਲ ਵੱਖ-ਵੱਖ ਮਹਿਕਮਿਆਂ ਦੇ ਲੋਕ ਨੇ ਜਾਂ ਸਾਇੰਟਿਸਟ ਨੇ, ਉਹਨਾਂ ਦੀ ਨਿਗਾਹ ਹੁੰਦੀ ਹੈ ਇਹਨਾਂ ਚੀਜ਼ਾਂ ਦੇ ਉੱਤੇ ਔਰ ਇਹ ਬਹੁਤ ਵੱਡਾ ਅਸਰ ਪਾਉਂਦੇ ਨੇ। ਹੁਣ ਇਹਨਾਂ ਨੇ ਇਹ ਦੇਖਿਆ ਆ ਕਿ ਵੈਨਕੂਵਰ ਦੇ ਵਿੱਚ, ਮੈਟਰੋ ਵੈਨਕੂਵਰ ਦੇ ਵਿੱਚ ਬਹੁਤ ਥੋੜ੍ਹੀਆਂ ਤਿਤਲੀਆਂ ਇਸ ਵਾਰੀ ਦਿਸੀਆਂ ਆ ਤੇ ਜਿਹਦੇ ਨਾਲ ਜਿਹੜੇ ਸਾਇੰਟਿਸਟ ਨੇ ਤੇ ਉਹ ਜਿਹੜੇ ਜਾਂ ਲੋਕਲ ਨੇ ਲੋਕ ਨੇ ਇੱਥੇ, ਉਹ ਉਹ ਕਨਫਿਊਜ਼ ਨੇ, ਪਜ਼ਲਸ ਨੇ ਇਸ ਮਾਮਲੇ ਦੇ ਵਿੱਚ ਕਿ ਇਹ ਜਿਹੜਾ ਸਾਰਾ ਕੁਝ ਹੈ ਕੀ ਹੈ। ਹੁਣ ਤਿਤਲੀਆਂ ਦੀ ਗਿਣਤੀ ਘਟਣ ਨਾਲ ਕੀ ਹੋ ਸਕਦਾ?
ਦੱਸਿਆ ਇਹ ਜਾ ਰਿਹਾ, ਇੱਕ ਵਲੰਟੀਅਰ ਨੇ ਇੱਥੇ ਜਿਹੜੇ ਕੰਮ ਕਰਦੇ ਆ ਬਟਰਫਲਾਈ ਪ੍ਰੋਜੈਕਟ ਦੇ ਉੱਤੇ ਨਾਰਥ ਵੈਨਕੂਵਰ ਦੇ ਵਿੱਚ, ਉਹ ਕਹਿੰਦੇ ਵੱਡਾ ਡਰੋਪ ਆ ਬਟਰਫਲਾਈ ਦੀ ਸਾਈਟਿੰਗ ਦੇ ਵਿੱਚ ਏਰੀਏ ਦੇ ਵਿੱਚ ਕਿ ਕਿੰਨੀਆਂ ਦਿਖਦੀਆਂ ਬਟਰਫਲਾਈਜ਼। ਉਹਨਾਂ ਨੇ ਜਿਹੜੀ ਇਹ ਪ੍ਰੋਜੈਕਟ ਇੱਕ ਕਰ ਰਿਹਾ ਜਿਹਨੂੰ ਡੇਵਿਡ ਸੁਜ਼ੂਕੀ ਫਾਊਂਡੇਸ਼ਨ ਨੇ ਉਹ ਕੀਤਾ, ਉਹਨਾਂ ਦਾ ਪ੍ਰੋਜੈਕਟ ਆ ਇਹ, ਕਿ ਇਹਦਾ ਹੱਲ ਉਹ ਕਹਿੰਦੇ ਹੋ ਸਕਦਾ ਵੀ ਸਾਨੂੰ ਜਿਹੜੀਆਂ ਨੇਟਿਵ ਪਲਾਂਟਸ ਉਗਾਉਣੇ ਚਾਹੀਦੇ ਆ। ਹਰ ਇੱਕ ਖਿੱਤੇ ਦੇ ਕੁਛ ਆਪਣੇ ਪੌਦੇ ਹੁੰਦੇ ਆ, ਪਲਾਂਟ ਹੁੰਦੇ ਆ, ਉੱਥੇ ਉਹੀ ਹੋਣੇ ਚਾਹੀਦੇ ਆ, ਦੂਜੇ ਨਹੀਂ ਹੋਣੇ ਚਾਹੀਦੇ। ਮਤਲਬ ਹੁੰਦੇ ਤਾਂ ਸਾਰੇ ਹੀ ਆ, ਪਰ ਬਿਹਤਰ ਹੋਵੇ ਜੇ ਉੱਥੇ ਉਹੀ ਹੋਣ। ਹੁਣ ਕਿਉਂਕਿ ਉਹ ਗਾਇਬ ਹੋ ਗਏ, ਅਸੀਂ ਹੋਰ ਜਿਹੜੇ ਔਰਨਾਮੈਂਟਲ ਜਾਂ ਦੂਜੇ ਲੈ ਆਉਂਦੇ ਸਾਰੇ, ਉਹਦੇ ਨਾਲ ਫਿਰ ਇਹ ਬੀਜ਼ ਨੂੰ, ਮਧੂ ਮੱਖੀਆਂ, ਸ਼ਹਿਦ ਦੀਆਂ ਮੱਖੀਆਂ, ਤਿਤਲੀਆਂ, ਇਹਨਾਂ ਦੇ ਉੱਤੇ ਅਸਰ ਪੈ ਰਿਹਾ। ਇਹ ਆਬਜ਼ਰਵੇਸ਼ਨ ਡਾਟਾ ਕੀ ਹੁੰਦਾ, ਜਿਹੜੀ ਆਈ ਨੈਚੁਰਲਿਸਟ ਇੱਕ ਵੈਬਸਾਈਟ ਆ, ਤੁਸੀਂ ਉਹਦੇ ਉੱਤੇ ਜਾਓਗੇ ਉਹ ਤੋਂ ਪਤਾ ਲੱਗਦਾ ਕਿ ਉਹ ਕਹਿੰਦੇ ਛੇ ਸੌ ਇਕਹੱਤਰ ਬਟਰਫਲਾਈ ਸਾਈਟਿੰਗਸ ਹੋਈਆਂ ਮੈਟਰੋ ਵੈਨਕੂਵਰ ਦੇ ਵਿੱਚ ਮਾਰਚ ਤੋਂ ਲੈ ਕੇ ਹੁਣ ਤੱਕ। ਪਿਛਲੇ ਸਾਲ ਇਹ ਪੰਦਰਾਂ ਸੌ ਸੀ। ਇਹ ਮਤਲਬ ਉਹਨਾਂ ਦਾ ਗਿਣਨ ਦਾ ਤਰੀਕਾ ਇੱਦਾਂ ਤਾਂ ਨਹੀਂ ਹੈ ਵੀ ਉਹ ਇਕੱਲੀ ਇਕੱਲੀ ਤਿਤਲੀ ਨੂੰ ਲੱਭ ਕੇ ਗਿਣਦੇ ਆ, ਉਹਨਾਂ ਦੀ ਮੈਥਡ ਨੇ ਕਈ ਸਾਰੇ ਜਾਣਨ ਦੇ ਲਈ ਕਿੰਨੀ ਵਾਰੀ ਤਿਤਲੀ ਕਿੱਥੇ ਦਿਸਦੀ ਆ, ਕਿੰਨੀਆਂ ਤਿਤਲੀਆਂ ਇੰਨੇ ਇਲਾਕੇ ਵਿੱਚ ਦਿਖ ਰਹੀਆਂ, ਇਹਦਾ ਮਤਲਬ ਇਹ ਹੋਊਗਾ ਤੇ ਉਹਦਾ ਮਤਲਬ ਇਹ ਹੋਊਗਾ, ਇੱਦਾਂ ਕਰਕੇ ਉਹ ਸਾਰਾ ਹਿਸਾਬ ਲਾ ਲੈਂਦੇ ਆ। ਤੇ ਮਾਰਚ ਦੇ ਵਿੱਚ ਹੁਣ ਤੱਕ ਛੇ ਸੌ ਇਕਹੱਤਰ ਜਿਹੜੀਆਂ ਸਾਈਟਿੰਗਸ ਹੋਈਆਂ ਦਿਖੀਆਂ ਉਹਨਾਂ ਨੂੰ, ਤੇ ਪਿਛਲੇ ਸਾਲ ਇਹੀ ਇੰਨੇ ਸਮੇਂ ਦੇ ਵਿੱਚ ਪੰਦਰਾਂ ਸੌ ਸੀ। ਹੁਣ ਹੁੰਦਾ ਕੀ ਆ, ਅਸੀਂ ਸਾਰੇ ਜਾਣਦੇ ਹਾਂ ਜਿਹੜੀ ਪੋਲੀਨੇਸ਼ਨ ਆ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਇਹਨਾਂ ਤਿਤਲੀਆਂ ਦਾ ਜਾਂ ਬੀਜ਼ ਦਾ ਆ, ਜਿਹੜੀਆਂ ਬਟਰਫਲਾਈਜ਼ ਜਾਂ ਜਿਹੜੀਆਂ ਹਨੀ ਬੀਜ਼ ਨੇ, ਸ਼ਹਿਦ ਦੀਆਂ ਮੱਖੀਆਂ ਨੇ। ਬੇਰੀ ਦੀ ਫਸਲ ਜਾਂ ਇੱਥੇ ਜਿੰਨੀ ਆਪਣੇ ਕ੍ਰੌਪ ਹੁੰਦੀ ਹੈ ਸਾਰੀ ਦੀ ਸਾਰੀ ਖਰਾਬ ਹੋ ਜੇ, ਤਬਾਹ ਹੋ ਜੇ, ਉਹਨੂੰ ਫਰੂਟ ਨਹੀਂ ਲੱਗਦਾ ਜੇ ਇਹ ਹਨੀ ਬੀਜ਼ ਨਾ ਹੋਣ, ਸ਼ਹਿਦ ਦੀਆਂ ਮੱਖੀਆਂ। ਇਹਨਾਂ ਦੇ ਲਈ ਸ਼ਹਿਦ ਦੀਆਂ ਮੱਖੀਆਂ ਵੱਡੀ ਜਿਹੜੀ ਸਿਰਦਰਦੀ ਹੁੰਦੀ ਹੈ। ਹੁਣ ਬਟਰਫਲਾਈ ਦਾ ਰੀਜ਼ਨ ਨਹੀਂ ਪਤਾ ਲੱਗ ਰਿਹਾ ਵੀ ਤਿਤਲੀਆਂ ਘਟੀਆਂ ਕਿਉਂ ਆ। ਦੇਖੋ, ਦੇਖਣ ਨੂੰ ਤਾਂ ਸਾਨੂੰ ਇਹ ਬੜੀ ਸੌਖੀ ਜਿਹੀ ਗੱਲ ਲੱਗੂਗੀ ਵੀ ਸ਼ਹਿਦ ਦੀਆਂ ਮੱਖੀਆਂ ਤੋਂ ਅਸੀਂ ਕੀ ਕਰਾਉਣਾ, ਵੱਧ ਤੋਂ ਵੱਧ ਸ਼ਹਿਦ ਹੀ ਨਹੀਂ ਹੋਊਗਾ, ਤਿਤਲੀਆਂ ਤੋਂ ਤੁਸੀਂ ਵੈਸੇ ਹੀ ਕੁਛ ਨਹੀਂ ਕਰਾਉਣਾ, ਉਹਦਾ ਤਾਂ ਫਾਇਦਾ ਹੀ ਕੋਈ ਨਹੀਂ, ਘੱਟ ਜਾਣ ਵੱਧ ਜਾਣ, ਇੱਕ ਏਡੀ ਕੁ ਗੱਲ ਆ ਵੀ ਜਿਹਦੀ ਖਬਰ ਇਹ ਬਣ ਰਹੀ ਆ ਨੈਸ਼ਨਲ ਮੀਡੀਆ ਦੇ ਵਿੱਚ ਤੇ ਪ੍ਰਮੁੱਖ ਅਖਬਾਰਾਂ ਦੇ ਵਿੱਚ। ਪਰ ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਦੇ ਨਾਲ ਜੁੜੀਆਂ ਆ। ਤਿਤਲੀਆਂ ਤੇ ਸ਼ਹਿਦ ਦੀਆਂ ਮੱਖੀਆਂ ਨਹੀਂ ਹੋਣਗੀਆਂ ਤਾਂ ਪੋਲੀਨੇਸ਼ਨ ਨਹੀਂ ਹੋਊਗੀ। ਪੋਲੀਨੇਸ਼ਨ ਦਾ ਮਤਲਬ ਇਹ ਆ ਕਿ ਨਾ ਤੇ ਜਿਹੜੇ ਫੁੱਲ ਤਾਂ ਖਿੜਨਗੇ, ਫੁੱਲਾਂ ਤੋਂ ਬਾਅਦ ਫਲ ਨਹੀਂ ਬਣਨਗੇ, ਤੇ ਸਾਰੇ ਦੀ ਸਾਰੀ ਤੁਸੀਂ ਜਿਵੇਂ ਫੁੱਲ ਤੇ ਤਿਤਲੀ ਬੈਠੀ ਆ, ਇਹਦੇ ਉੱਤੇ ਮੇਲ ਪਾਰਟਸ ਵੀ ਨੇ, ਫੀਮੇਲ ਪਾਰਟਸ ਵੀ ਨੇ। ਉਹ ਜਿਹੜਾ ਜਿਹੜੇ ਪਰਾਗ ਕਣ ਨੇ ਉਹ ਇਹਨਾਂ ਦੀ ਇਹਦੇ ਲੱਗਣੀ ਆ, ਉਹਨੇ ਜਾ ਕੇ ਫਿਰ ਦੂਜੀ ਥਾਂ ਤੇ ਜਾ ਕੇ ਉਹ ਸਿੱਟਣੇ ਆ, ਫਿਰ ਪ੍ਰੋਸੈਸ ਚੱਲਣਾ। ਤੇ ਜੇ ਇਹੀ ਨਹੀਂ ਹੋਣਗੀਆਂ, ਉਹ ਸਾਰੇ ਸਾਰਾ ਪ੍ਰੋਸੈਸ ਗੜਬੜਾ ਜਾਊਗਾ। ਸੋ ਕਾਜ਼ ਹਜੇ ਤੱਕ ਇਹਦਾ ਪਤਾ ਨਹੀਂ ਲੱਗਾ। ਕੁਛ ਕਹਿੰਦੇ ਕਿ ਵੈਦਰ ਚੇਂਜ ਵੀ ਹੋ ਸਕਦੀ ਹੈ, ਕੁਛ ਜ਼ਿਆਦਾ ਟੈਂਪਰੇਚਰ ਵੀ ਦੱਸ ਰਹੇ ਆ, ਕੁਛ ਜਿਹੜਾ ਇਹ ਇਹਦਾ ਪਤਾ ਨਹੀਂ ਲੱਗ ਰਿਹਾ, ਪਰ ਕਿਹਾ ਜਾ ਰਿਹਾ ਵੀ ਕਿਸੇ ਨਾ ਕਿਸੇ ਤਰ੍ਹਾਂ ਜੇ ਜਿਹੜੇ ਨੇਟਿਵ ਪਲਾਂਟਸ ਨੇ ਉਹ ਇੱਥੇ ਜ਼ਿਆਦਾ ਲਾਏ ਜਾਣ ਤਾਂ ਉਹਦਾ ਵੱਡਾ ਫਾਇਦਾ ਹੋ ਸਕਦਾ। ਅਦਰਵਾਈਜ਼ ਫੂਡ ਚੇਨ ਦੇ ਵਿੱਚ ਇਸ ਧਰਤੀ ਦੇ ਉੱਤੇ ਜਿਹੜਾ ਵੀ ਇੱਕ ਛੋਟੇ ਤੋਂ ਛੋਟਾ ਜੀਵ ਆ, ਉਹ ਬਿਨਾਂ ਮਤਲਬ ਤੋਂ ਨਹੀਂ ਹੈ। ਜੇ ਉਸ ਜੀਵ ਦੀ ਹੋਂਦ ਇਸ ਧਰਤੀ ਤੋਂ ਖਤਮ ਹੋ ਜੂਗੀ, ਸਾਰਾ ਕੁਛ ਗੜਬੜਾਊਗਾ। ਇਹ ਕਮਾਲ ਦੀ ਕੁਦਰਤ ਆ। ਸਾਨੂੰ ਲੱਗਦਾ ਕੀੜੀ, ਮੱਖੀ, ਮੱਛਰ, ਚੂਹਾ, ਇਹਦਾ ਕੀ ਫਾਇਦਾ ਜਾਂ ਨਹੀਂ, ਇਹਨਾਂ ਦੇ ਵਿੱਚੋਂ ਇੱਕ ਚੀਜ਼ ਵੀ ਖਤਮ ਕਰ ਦਿਓ ਤੁਸੀਂ ਜਾਂ ਵਧਾ ਦਿਓ ਉਹਨੂੰ, ਸਾਰੇ ਦੀ ਸਾਰਾ ਕੁਛ ਗੜਬੜਾ ਜਾਊਗਾ। ਜੇ ਸਹੇ ਵੱਧ ਜਾਣਗੇ, ਖਰਗੋਸ਼ ਵੱਧ ਜਾਣਗੇ, ਘਾਹ ਖਤਮ ਹੋ ਜੂ ਉਸ ਜੰਗਲ 'ਚ। ਤੇ ਜੇ ਉਸ ਜੰਗਲ ਦੇ ਵਿੱਚ ਮੰਨ ਲਓ ਜਿਹੜੇ ਸਹਿ ਨੂੰ ਖਾਂਦੇ ਨੇ, ਮੰਨ ਲਓ ਸ਼ੇਰ ਵੱਧ ਜਾਣਗੇ ਜਾਂ ਕੁਛ ਹੋਰ ਜਾਨਵਰ ਵੱਧ ਜਾਊਗਾ, ਤਾਂ ਉਹਦੇ ਨਾਲ ਜਿਹੜਾ ਘਾਹ ਵੱਧ ਜਾਊਗਾ ਤੇ ਉੱਥੇ ਤਬਾਹੀ ਹੋ ਜਾਊਗੀ। ਸਹਾਰਾ ਡੈਜ਼ਰਟ ਵਰਗੇ ਡੈਜ਼ਰਟ ਬਣੇ ਇਸ ਕਰਕੇ ਉਹਨਾਂ ਨੇ ਸ਼ੇਰ ਸਾਰੇ ਫੜ ਲਏ ਤਮਾਸ਼ਿਆਂ ਦੇ ਲਈ, ਸ਼ੇਰ ਫੜ ਲਏ, ਬਾਕੀ ਜਿਹੜੇ ਜੀਵਾਂ ਦੀ ਗਿਣਤੀ ਸੀ ਜਿਨ੍ਹਾਂ ਨੂੰ ਸ਼ੇਰ ਖਾਂਦਾ ਸੀ ਉਹ ਵੱਧ ਗਈ, ਉਹਨੇ ਸਾਰਾ ਘਾਹ ਖਾ ਲਿਆ, ਉੱਥੇ ਮਾਰੂਥਲ ਬਣ ਗਿਆ ਜਿਹੜਾ ਸਭ ਤੋਂ ਵੱਡਾ ਦੁਨੀਆ ਦਾ ਮਾਰੂਥਲ ਆ। ਇਹੀ ਅਸਰ ਇਹਨਾਂ ਤਿਤਲੀਆਂ ਦਾ, ਇੱਕ ਇੱਕ ਜੀਵ ਦਾ ਜਿਹੜਾ ਅਸਰ ਪੈਂਦਾ, ਤੇ ਇੱਥੇ ਇਹ ਗੱਲ ਇਸ ਵੇਲੇ ਚਿੰਤਾ ਵਾਲੀ ਹੈ। ਅਗਲੀ ਗੱਲਬਾਤ ਦੋਸਤੋ, ਨਿਊ ਵੈਸਟਮਿੰਸਟਰ ਦੇ ਵਿੱਚ ਇੱਕ ਵਿਅਕਤੀ ਨੂੰ ਅਰੈਸਟ ਕੀਤਾ ਗਿਆ ਜਿਹੜਾ ਡਾਕ ਚੋਰੀ ਕਰਦਾ ਸੀ। ਜਿਹੜੇ ਉਹਨੂੰ ਕਿਸੇ ਨੇ ਦੇਖਿਆ, ਫੋਨ ਕੀਤਾ, ਪੁਲਿਸ ਆ ਗਈ, ਉਹਨਾਂ ਨੇ ਉਹਨੂੰ ਫੜ ਲਿਆ। ਤਿੰਨ ਕੁ ਵਜੇ ਕਹਿੰਦੇ ਤੜਕੇ ਨੌ ਤਰੀਕ ਨੂੰ, ਨੌ ਜੁਲਾਈ ਨੂੰ, ਕਾਫੀ ਦਿਨ ਪਹਿਲਾਂ ਦੀ ਖਬਰ ਆ ਇਹ, ਹੁਣ ਰਿਲੀਜ਼ ਕੀਤੀ ਉਹਨਾਂ ਨੇ। ਕਿਸੇ ਨੇ ਨੌ ਇੱਕ ਇੱਕ ਦੇ ਉੱਤੇ ਕਾਲ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਬੰਦਾ ਜਿਹੜਾ ਹੈਗਾ ਉਹ ਡਾਊਨਟਾਊਨ ਕੌਂਡੋ ਦੀ ਬਿਲਡਿੰਗ ਦੇ ਵਿੱਚ ਲੌਬੀ ਦੇ ਵਿੱਚ ਦੌੜਿਆ ਜਾ ਰਿਹਾ ਤੇ ਉਹਦੇ ਕੋਲ ਵੱਡੇ ਸਾਰੇ ਪੈਕਟ ਨੇ ਬਹੁਤ ਸਾਰੇ। ਜਿਹੜੀ ਨਿਊ ਵੈਸਟਮਿੰਸਟਰ ਦਾ ਪੁਲਿਸ ਡਿਪਾਰਟਮੈਂਟ ਦੇ ਆਫੀਸਰ ਆ, ਉਹਨੇ ਜਾਣਕਾਰੀ ਦਿੱਤੀ ਤੇ ਉਹ ਕਹਿੰਦੇ ਵੀ ਉਹ ਨੇੜੇ ਵਹੀਕਲ ਦੇ ਵਿੱਚ ਜਾ ਕੇ ਉਹਨੇ ਨੌ ਸੌ ਬਲਾਕ ਜਿਹੜਾ ਸੀਗਾ ਉਹਦਾ ਕੈਨਵਾ ਸਟਰੀਟ ਦਾ, ਉਹਦੇ ਉੱਤੇ ਜਾ ਕੇ ਉਹਨੂੰ ਫੜ ਲਿਆ, ਅਰੈਸਟ ਕਰ ਲਿਆ। ਪੁਲਿਸ ਕਹਿੰਦੇ ਵੀ ਉਹਦੇ ਹੋਰ ਵੀ ਜਿਹੜੇ ਇੱਦਾਂ ਦੇ ਸੀਗੇ ਉਹ ਫੜੇ ਗਏ ਆ। ਆਫੀਸਰ ਜਿਹੜੇ ਗੱਲਬਾਤ ਕਰ ਰਹੇ ਆ ਉਹਦੇ ਨਾਲ ਰਿਟਰਨ ਕਰਨ ਦੀ ਮੈਨੇਜਮੈਂਟ ਦੇ ਨਾਲ ਕਿ ਉਹਨਾਂ ਐਡਰੈਸ ਦੇ ਉੱਤੇ ਜਿਹੜੇ ਪੈਕਟ ਰਿਕਵਰ ਕੀਤੇ ਵਾਪਸ ਕੀਤੇ ਜਾਣ। ਗੱਲ ਪੈਕਟਸ ਦੀ ਨਹੀਂ ਹੈ, ਹੁੰਦਾ ਇਹ ਹੈ ਕਿ ਮੇਲ ਥੈਫਟ ਤੋਂ ਬਾਅਦ ਤੁਹਾਡੀ ਆਇਡੈਂਟੀਟੀ ਚੋਰੀ ਕਰ ਲਈ ਜਾਂਦੀ, ਤੁਹਾਡੀ I D, ਤੁਹਾਡਾ ਫੋਨ ਨੰਬਰ, ਤੁਹਾਡਾ ਡੇਟ ਆਫ ਬਰਥ, ਤੇ ਉਹ ਤੋਂ ਬਾਅਦ ਫਿਰ ਨਕਲੀ, ਉਹ ਤੋਂ ਬਾਅਦ ਆਪਣੀ I D ਬਣਾ ਕੇ ਤੁਹਾਡੇ ਨਾਂ ਦੇ ਉੱਤੇ ਕ੍ਰੈਡਿਟ ਕਾਰਡ ਬਣਾ ਲਏ ਜਾਂਦੇ ਆ। ਉਹਦੇ 'ਚ ਉਹਦੇ ਕੋਲ ਐਡਰੈਸ ਵੀ ਹੈ ਤੁਹਾਡਾ, ਸਾਰਾ ਕੁਝ ਡਿਟੇਲ ਆ ਜਾਂਦੀ, ਸਿੰਨ ਵੀ ਹੁੰਦਾ, ਕਿੰਨਾ ਕੁਝ ਬੈਂਕ ਦੀ ਸਟੇਟਮੈਂਟਸ ਹੁੰਦੀਆਂ, ਉਹਦੇ ਨਾਲ ਫਿਰ ਵੱਡੇ ਫਰਾਡ ਹੁੰਦੇ ਆ। ਇਹ ਜਿਹੜਾ ਮੇਲ ਥੈਫਟ ਆ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ। ਪੁਲਿਸ ਨੇ ਕਿਹਾ ਵੀ ਤੁਸੀਂ ਫੋਨ ਕਰੋ ਜੇ ਕਿਤੇ ਇੱਦਾਂ ਦੀ ਗੱਲਬਾਤ ਦੇਖਦੇ ਆ, ਤੇ ਜਿਹੜਾ ਤਾਂ ਕਿ ਇਹਨੂੰ ਰੋਕਿਆ ਜਾ ਸਕੇ। ਮੌਕੇ ਤੇ ਜੇ ਫੋਨ ਕਰੋਗੇ ਤਾਂ ਪੁਲਿਸ ਕਾਰਵਾਈ ਕਰਕੇ ਉਹਨੂੰ ਫੜ ਸਕਦੀ ਹੈ, ਵੱਡੇ ਘਪਲਿਆਂ ਤੋਂ ਬਚਿਆ ਜਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।